ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਆਪਣਾ 3rd ਸਮ ਦਾ ਪਹਿਲਾ ਚੈਪਟਰ, ਨਿਬੰਧ ਹੈਗਾ ਵਤਨ ਦਾ ਪਿਆਰ। ਤੇ ਬੇਟਾ, ਇਹਦਾ ਸਾਰ ਲਿਖਾਂਗੇ, ਠੀਕ ਹੈ? ਤੇ ਪੜ੍ਹਦੇ ਹਾਂ ਅਸੀਂ। ਕਹਿੰਦੇ ਕਿ ਵਤਨ ਦਾ ਪਿਆਰ ਨਿਬੰਧ ਦੇ ਨਿਬੰਧਕਾਰ ਪ੍ਰੋਫੈਸਰ ਪੂਰਨ ਸਿੰਘ ਜੀ ਹਨ, ਠੀਕ ਹੈ? ਇਸ ਨਿਬੰਧ ਵਿੱਚ ਉਹਨਾਂ ਨੇ ਦੇਸ਼ ਪਿਆਰ ਸੰਬੰਧੀ ਬੜੇ ਹੀ ਮੌਲਿਕ, ਮੌਲਿਕ ਮਤਲਬ ਨਵੀਨ, ਠੀਕ ਹੈ, ਮੂਲ ਰੂਪ ਵਿੱਚ ਜਿਹੜੇ ਨੇ ਨਵੀਨ ਹੈ, ਅਤੇ ਭੌਤਿਕ, ਭੌਤਿਕ ਕਿਹੜੇ ਹੁੰਦੇ ਨੇ? ਜਿਹੜੇ ਦਿਮਾਗ ਨਾਲ, ਬੁੱਧੀ ਨਾਲ ਸੰਬੰਧਿਤ ਹੁੰਦੇ ਨੇ, ਜਿਹੜੀ ਇੰਟੈਲੀਜੈਂਸੀ ਨਾਲ ਸਾਡੇ ਸੰਬੰਧ ਰੱਖਦੇ ਨੇ, ਵਿਚਾਰ ਪੇਸ਼ ਕੀਤੇ ਹਨ। ਕਹਿੰਦੇ ਕਿ ਇਸ ਨਿਬੰਧ ਵਿੱਚ ਉਹਨਾਂ ਨੇ ਦੇਸ਼ ਪਿਆਰ ਸੰਬੰਧੀ ਬੜੇ ਹੀ ਮੌਲਿਕ ਅਤੇ ਭੌਤਿਕ ਵਿਚਾਰ ਪੇਸ਼ ਕੀਤੇ ਹਨ। ਕਹਿੰਦੇ ਨੇ ਕਿ ਕਿਸੇ ਵੀ ਕਿਸਮ ਦਾ ਪਿਆਰ ਉਦੋਂ ਤੱਕ ਸਥਾਈ ਨਹੀਂ ਹੁੰਦਾ, ਸਥਾਈ ਮਤਲਬ ਪੱਕਾ ਨਹੀਂ ਹੁੰਦਾ, ਉਦੋਂ ਤੱਕ ਪਿਆਰ ਜਿਹੜਾ ਹੈ ਪੱਕਾ ਨਹੀਂ ਹੁੰਦਾ ਜਦੋਂ ਤੱਕ ਆਦਮੀ ਜੀਵਨ ਦੀਆਂ ਡੂੰਘੀਆਂ ਤਹਿਆਂ ਦਾ ਨਿਵਾਸੀ ਨਾ ਹੋਵੇ। ਕਹਿੰਦੇ ਕਿ ਉਦੋਂ ਤੱਕ ਜਿਹੜਾ ਪਿਆਰ ਜਿਹੜਾ ਪੱਕਾ ਨਹੀਂ ਹੁੰਦਾ ਜਦੋਂ ਤੱਕ ਉਹ ਜੀਵਨ ਦੀਆਂ ਗਹਿਰਾਈਆਂ ਦਾ ਨਿਵਾਸੀ ਨਾ ਹੋਏ, ਮਤਲਬ ਗਹਿਰਾਈਆਂ ਨੂੰ ਨਾ ਜਾਣ ਸਕੇ। ਕਹਿੰਦੇ ਕਿ ਵਤਨ ਦਾ ਪਿਆਰ ਨਿਬੰਧ ਨੂੰ ਪ੍ਰੋਫੈਸਰ ਜੀ ਨੇ ਹੇਠ ਲਿਖੇ ਅਨੁਸਾਰ ਸਪਸ਼ਟ ਕੀਤਾ ਹੈ। ਤੇ ਸਾਡਾ ਪਹਿਲਾ ਪੁਆਇੰਟ ਆ ਜਾਂਦਾ, ਕਹਿੰਦੇ ਜੀਵਨ ਦੀਆਂ ਡੂੰਘੀਆਂ ਤਹਿਆਂ ਵਿੱਚ ਵਿਚਰਨਾ, ਮਤਲਬ ਜੀਵਨ ਨੂੰ ਅਸਲੀ ਤਰੀਕੇ ਨਾਲ ਚੰਗੀ ਤਰ੍ਹਾਂ ਸਮਝਣ ਤੋਂ, ਕੋਈ ਵੀ ਕੰਮ ਹੈ ਬੇਟਾ ਜਦੋਂ ਅਸੀਂ ਕਰਦੇ ਹਾਂ, ਉਹਨੂੰ ਅੱਛੀ ਤਰ੍ਹਾਂ ਸਮਝਣ ਲਈ ਅਸੀਂ ਉਹਦੇ ਡੀਪਲੀ ਜਾਂਦੇ ਹਾਂ, ਠੀਕ ਹੈ। ਇਸੇ ਤਰ੍ਹਾਂ ਕਹਿੰਦੇ ਕਿ ਜੀਵਨ ਦੀਆਂ ਡੂੰਘੀਆਂ ਤਹਿਆਂ ਵਿੱਚ ਵਿਚਰਨਾ, ਵਿਚਰਨਾ ਮਤਲਬ ਜਾਣਾ, ਠੀਕ ਹੈ। ਮਤਲਬ ਜਿਸ ਤਰ੍ਹਾਂ ਅਸੀਂ ਦੁਨੀਆ ਦੇ ਵਿੱਚ ਵਿਚਰਦੇ ਹਾਂ, ਕਈ ਲੋਕ, ਅਸੀਂ ਬਾਹਰ ਜਾਂਦੇ ਹਾਂ, ਠੀਕ ਹੈ, ਅਤੇ ਬਾਜ਼ਾਰ ਜਾਂਦੇ ਹਾਂ, ਅਸੀਂ ਕਈ ਲੋਕਾਂ ਨਾਲ ਮਿਲਦੇ ਗਿਲਦੇ ਹਾਂ, ਗਲੀ ਗੁਆਂਢ ਨਾਲ ਮਿਲਦੇ ਗਿਲਦੇ ਹਾਂ, ਤਾਂ ਉਹਨੂੰ ਉਹ ਕੀ ਹੈ, ਅਸੀਂ ਵਿਚਰ ਰਹੇ ਹਾਂ ਦੁਨੀਆ ਵਿੱਚ, ਠੀਕ ਹੈ, ਅਸੀਂ ਲੋਕਾਂ ਨਾਲ ਵਿਚਰ ਰਹੇ ਹਾਂ। ਕਹਿੰਦੇ ਕਿ ਇਹ ਜੀਵਨ ਦੀਆਂ ਡੂੰਘੀਆਂ ਤਹਿਆਂ ਵਿੱਚ ਵਿਚਰਨਾ। ਪ੍ਰੋਫੈਸਰ ਸਾਹਿਬ ਲਿਖਦੇ ਹਨ ਕਿ ਉਹ ਮਨੁੱਖ ਜੋ ਆਪਣੇ ਸੁੱਖ ਅਤੇ ਪੇਟ ਪੂਜਾ ਦੇ ਸੁਆਦ ਲਈ ਦੂਜਿਆਂ ਨੂੰ ਤੰਗ ਕਰਦੇ ਹਨ, ਉਹ ਜ਼ਿੰਦਗੀ ਦੀਆਂ ਡੂੰਘੀਆਂ ਤਹਿਆਂ ਵਿੱਚ ਵਿਚਰਨ ਵਾਲੇ ਮਨੁੱਖ ਵਰਗਾ ਆਨੰਦ ਪ੍ਰਾਪਤ ਨਹੀਂ ਕਰ ਸਕਦਾ। ਹੁਣ ਪ੍ਰੋਫੈਸਰ ਜੀ ਲਿਖਦੇ ਨੇ ਕਿ ਕਈ ਲੋਕ ਉਹ ਹੁੰਦੇ ਨੇ ਜਿਹੜੇ ਆਪਣੇ ਸੁੱਖ ਵਾਸਤੇ ਅਤੇ ਆਪਣੇ ਖਾਣ ਪੀਣ ਦੇ ਵਾਸਤੇ ਉਹ ਦੂਜਿਆਂ ਲੋਕਾਂ ਨੂੰ ਤੰਗ ਕਰਦੇ ਨੇ, ਠੀਕ ਹੈ, ਅਤੇ ਉਹ ਜਿਹੜੇ ਲੋਕ ਉਹੋ ਜਿਹਾ ਸੁੱਖ ਪ੍ਰਾਪਤ ਨਹੀਂ ਕਰ ਸਕਦੇ ਜਿਹੜੇ ਕਿ ਲੋਕਾਂ ਨਾਲ ਸੱਚਾ ਪਿਆਰ ਕਰਦੇ ਨੇ, ਉਹਨਾਂ ਦੀ ਫੀਲਿੰਗਸ ਨੂੰ ਸਮਝਦੇ ਨੇ, ਠੀਕ ਹੈ, ਉਹੋ ਜਿਹਾ ਉਹ ਮਨੁੱਖ ਵਰਗਾ ਆਨੰਦ ਪ੍ਰਾਪਤ ਨਹੀਂ ਕਰ ਸਕਦੇ। ਕਿਹੜੇ ਲੋਕ? ਜਿਹੜੇ ਕਿ ਆਪਣੇ ਸੁੱਖ ਵਾਸਤੇ ਅਤੇ ਪੇਟ ਪੂਜਾ ਵਾਸਤੇ ਹੀ ਦੂਜਿਆਂ ਨੂੰ ਤੰਗ ਕਰਦੇ ਰਹਿੰਦੇ ਨੇ, ਉਹ ਅਸਲੀ ਮਨੁੱਖ ਦਾ ਆਨੰਦ ਪ੍ਰਾਪਤ ਨਹੀਂ ਕਰ ਸਕਦੇ, ਠੀਕ ਹੈ। ਕਹਿੰਦੇ ਕਿ ਮਨੁੱਖ ਜੀਵਨ ਦੇ ਇਸ ਦਰਦ ਤੱਕ ਪਹੁੰਚੇ ਬਿਨਾਂ ਆਪਣਾ ਕੋਈ ਆਦਰਸ਼ ਕਾਇਮ ਨਹੀਂ ਕਰ ਸਕਦਾ। ਹੁਣ ਵੇਖੋ, ਜਿੰਨਾ ਚਿਰ ਮਨੁੱਖ ਦੇ ਮਨ ਵਿੱਚ ਗਹਿਰਾਈ ਨਾਲ ਸੋਚਣ ਦੀ ਪਾਵਰ ਨਹੀਂ ਹੁੰਦੀ, ਠੀਕ ਹੈ, ਕਿਸੇ ਦੇ ਦਰਦ ਨੂੰ ਸਮਝਣ ਦੀ ਪਾਵਰ ਨਹੀਂ ਹੁੰਦੀ, ਤੇ ਉਹ ਆਪਣਾ ਆਦਰਸ਼ ਕੀ ਕਾਇਮ ਕਰੇਗਾ? ਠੀਕ ਹੈ, ਉਹ ਨਾ ਤਾਂ ਕੋਈ ਆਦਰਸ਼ ਆਪਣਾ ਕਾਇਮ ਕਰੇਗਾ ਤੇ ਨਾ ਆਪਣੇ ਅਮਲਾਂ ਨੂੰ ਕੋਈ ਦਿਸ਼ਾ ਦੇ ਸਕਦਾ। ਅਮਲ ਕੀ ਹੁੰਦਾ? ਕਾਰਜ, ਕੰਮ, ਠੀਕ ਹੈ। ਤੇ ਨਾ ਹੀ ਆਪਣੇ ਅਮਲਾਂ ਨੂੰ, ਕਾਰਜਾਂ ਨੂੰ ਜਾਂ ਕੰਮਾਂ ਨੂੰ ਕੋਈ ਦਿਸ਼ਾ ਦੇ ਸਕਦਾ ਹੈ ਤੇ ਨਾ ਹੀ ਪਿਆਰ ਦੇ ਰਸ ਨੂੰ ਮਾਣ ਸਕਦਾ ਹੈ। ਜੇ ਉਹ ਪਿਆਰ ਦੀ ਮਦਦ, ਮਤਲਬ ਆਪਣੇ ਮਨ ਵਿੱਚ ਕਿਸੇ ਪ੍ਰਤੀ ਪਿਆਰ, ਹਮਦਰਦੀ, ਇਹ ਚੀਜ਼ਾਂ ਰੱਖੇਗਾ ਤੇ ਫੇਰ ਹੀ ਉਹ ਕੀ ਕਰੇਗਾ? ਪਿਆਰ ਦੇ ਰਸ ਨੂੰ ਮਾਣ ਸਕਦਾ ਹੈ, ਠੀਕ ਹੈ। ਹੁਣ ਸਾਡੇ ਸੈਕਿੰਡ ਪੁਆਇੰਟ ਵਿੱਚ ਲਿਖਿਆ ਹੈ, ਕਹਿੰਦੇ ਕਿ ਵਤਨ ਦੇ ਪਿਆਰ ਨਾਲ ਕੁਰਬਾਨੀ ਦੀ ਭਾਵਨਾ ਦਾ ਪੈਦਾ ਹੋਣਾ। ਜੇ ਸਾਡੇ ਮਨ ਦੇ ਵਿੱਚ ਵਤਨ ਦਾ ਪਿਆਰ ਹੈਗਾ, ਠੀਕ ਹੈ, ਤੇ ਫਿਰ ਸਾਡੇ ਵਿੱਚ ਫੀਲਿੰਗ ਆਏਗੀ ਕੁਰਬਾਨੀ ਦੀ, ਠੀਕ ਹੈ। ਅਸੀਂ ਪੜ੍ਹਦੇ ਹਾਂ ਪੁਆਇੰਟ ਨੂੰ। ਕਹਿੰਦੇ ਕਿ ਵਤਨ ਨੂੰ ਪਿਆਰ ਕਰਨ ਵਾਲੇ ਮਨੁੱਖ ਕਸ਼ਟਾਂ ਤੋਂ ਨਹੀਂ ਘਬਰਾਉਂਦੇ। ਹੁਣ ਇਹ ਤੇ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਦੇਸ਼ ਨੂੰ ਆਜ਼ਾਦ ਕਰਨ ਦੇ ਵਾਸਤੇ ਕਿੰਨੇ ਹੀ ਫਰੀਡਮ ਫਾਈਟਰ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ, ਠੀਕ ਹੈ, ਬਹੁਤ ਸਾਰੇ ਕਸ਼ਟ ਸਹੇ। ਉਹਨਾਂ ਨੂੰ ਕੀ ਹੀ, ਠੀਕ ਹੈ, ਉਹਨਾਂ ਨੂੰ ਸਰਦੀ ਗਰਮੀ ਲੱਗਦੀ ਹੀ ਨਾ, ਪਰ ਉਹਨਾਂ ਦੇ ਮਨ ਦੇ ਵਿੱਚ ਕੀ ਹੀ? ਕੁਰਬਾਨੀ ਦੀ ਭਾਵਨਾ ਹੀ ਤੇ ਆਪਣੇ ਵਤਨ ਦੇ ਨਾਲ ਪਿਆਰ ਹੀ। ਇਸ ਕਰਕੇ ਉਹਨਾਂ ਨੇ ਆਪਣੀ ਭੁੱਖ ਨੂੰ ਨਹੀਂ ਵੇਖਿਆ, ਸਰਦੀ ਗਰਮੀ ਨੂੰ ਨਹੀਂ ਵੇਖਿਆ ਤੇ ਉਹ ਸਿਰਫ ਆਪਣੇ ਵਤਨ ਦੇ ਪਿਆਰ ਦੇ ਵਾਸਤੇ ਕਸ਼ਟਾਂ ਨੂੰ ਸਹਿੰਦੇ ਹੋਏ ਮਤਲਬ ਕੁਰਬਾਨ ਹੋਏ। ਕਹਿੰਦੇ ਕਿ ਵਤਨ ਨੂੰ ਪਿਆਰ ਕਰਨ ਵਾਲੇ ਮਨੁੱਖ ਕਸ਼ਟਾਂ ਤੋਂ ਨਹੀਂ ਘਬਰਾਉਂਦੇ, ਠੀਕ ਹੈ। ਜਿਹੜੇ ਕਿੰਨੇ ਸਾਡੇ ਫਰੀਡਮ ਫਾਈਟਰ ਹੈ, ਤੁਸੀਂ ਉਹਨਾਂ ਦੀਆਂ ਐਗਜ਼ਾਮਪਲਾਂ ਲੈ ਸਕਦੇ ਹਾਂ। ਕਹਿੰਦੇ ਕਿ ਜਦੋਂ ਕੁਝ ਲਾਲਚੀ ਤੇ ਗੱਦਾਰ ਲੋਕ, ਕੀ ਹੁੰਦਾ ਹੈ ਕਿ ਜਦੋਂ ਕੁਝ ਲਾਲਚੀ ਤੇ ਗੱਦਾਰ ਲੋਕ ਲੋਕਾਂ ਤੇ ਜ਼ੁਲਮ ਕਰਦੇ ਹਨ, ਤਾਂ ਕੁਝ ਲਾਲਚੀ ਲੋਕ ਅਜਿਹੇ ਲੋਕਾਂ ਨਾਲ ਮਿਲ ਜਾਂਦੇ। ਹੁਣ ਜਿਹੜੇ ਜ਼ੁਲਮ ਕਰਨ ਵਾਲੇ ਜਿਹੜੇ ਲੋਕ ਉਹ ਜ਼ਿਆਦਾ ਨੇ, ਠੀਕ ਹੈ, ਗੱਦਾਰ ਲੋਕ ਜ਼ਿਆਦਾ ਨੇ, ਤੇ ਕਈ ਲੋਕ ਜਿਹੜੇ ਨਾ ਲਾਲਚ ਵਾਸਤੇ ਇਹਨਾਂ ਗੱਦਾਰ ਤੇ ਲਾਲਚੀ ਲੋਕਾਂ ਨਾਲ ਮਿਲ ਜਾਂਦੇ ਨੇ ਤੇ ਉਹ ਕੀ ਕਰਦੇ ਨੇ? ਉਹ ਵੀ ਉਹਨਾਂ ਦੇ ਵਾਂਗ ਹੀ ਦੂਜੇ ਲੋਕਾਂ ਨੂੰ ਤੰਗ ਕਰਨ ਲੱਗ ਪੈਂਦੇ ਨੇ। ਕਹਿੰਦੇ ਕਿ ਅਜਿਹੇ ਲੋਕਾਂ ਨਾਲ ਮਿਲਣਾ ਹੈਵਾਨੀਅਤ ਦੀ ਨਿਸ਼ਾਨੀ ਹੈ। ਕਹਿੰਦੇ ਕਿ ਜਾਨਵਰ ਹੈ, ਹੈਵਾਨ ਹੈ, ਮਤਲਬ ਉਹਨਾਂ ਦੇ ਵਿੱਚ ਕੋਈ ਫੀਲਿੰਗ ਨਹੀਂ ਹੈ, ਠੀਕ ਹੈ, ਇਨਸਾਨੀਅਤ ਕੋਈ ਚੀਜ਼ ਨਹੀਂ। ਉਹ ਕੀ ਹੈ? ਜਿਹੜੇ ਲੋਕ ਗੱਦਾਰ ਤੇ ਲਾਲਚੀ ਲੋਕਾਂ ਨਾਲ ਮਿਲ ਕੇ ਦੂਜਿਆਂ ਨੂੰ ਤੰਗ ਕਰਦੇ ਨੇ, ਉਹ ਲੋਕ, ਉਹ ਕੀ, ਉਹਨਾਂ ਦੇ ਵਿੱਚ ਕੀ ਹੈ? ਹੈਵਾਨੀਅਤ ਹੈ, ਠੀਕ ਆ। ਉਹ ਇਹ ਜਿਹੜੇ ਅਜਿਹੇ ਲੋਕਾਂ ਨਾਲ ਮਿਲਣਾ ਕੀ ਹੈ? ਹੈਵਾਨੀਅਤ ਦੀ ਨਿਸ਼ਾਨੀ। ਫਿਰ ਕਹਿੰਦੇ ਕਿ ਵਤਨ ਦੇ ਪਿਆਰ ਲਈ ਕੁਰਬਾਨੀ ਦੀ ਭਾਵਨਾ ਉਹਨਾਂ ਲੋਕਾਂ ਅੰਦਰ ਹੀ ਹੁੰਦੀ ਹੈ ਜੋ ਆਪਣੀ ਮਾਂ, ਭੈਣ ਅਤੇ ਬੱਚਿਆਂ ਉੱਪਰ ਹੋ ਰਹੇ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਦੇ। ਹੁਣ ਵੇਖੋ, ਜੇਕਰ ਆਪਣੇ ਪਰਿਵਾਰ ਦੇ ਵਿੱਚ ਹੋ ਰਹੇ ਜ਼ੁਲਮ ਨੂੰ, ਠੀਕ ਹੈ, ਮਾਂ ਭੈਣ 'ਤੇ ਜਾਂ ਬੱਚਿਆਂ 'ਤੇ ਜਾਂ ਪਰਿਵਾਰ ਵਿੱਚ ਹੋ ਰਹੇ ਜ਼ੁਲਮ ਨੂੰ ਕੋਈ ਚੁੱਪਚਾਪ ਸਹਿੰਦਾ ਹੈ, ਤੇ ਉਹ ਕੀ ਹੋ ਗਿਆ? ਉਹਦੇ ਵਿੱਚ ਤਾਂ ਕੁਰਬਾਨੀ ਦੀ ਭਾਵਨਾ ਹੈ ਹੀ ਨਹੀਂ, ਕਿਉਂਕਿ ਜਿਹੜਾ ਪਿਆਰ ਹੈ ਉਹ ਆਪਣੇ ਘਰ ਤੋਂ ਹੀ ਪੈਦਾ ਹੁੰਦਾ ਹੈ, ਠੀਕ ਹੈ। ਜੇ ਸਾਡੀ ਆਪਣੀ ਫੈਮਿਲੀ ਵਾਸਤੇ, ਆਪਣੇ ਬੱਚਿਆਂ ਦੇ ਵਾਸਤੇ ਪਿਆਰ ਨਹੀਂ ਹੈ, ਉਹਨਾਂ 'ਤੇ ਹੋ ਰਹੇ ਜ਼ੁਲਮਾਂ ਦੇ ਖਿਲਾਫ ਅਸੀਂ ਆਵਾਜ਼ ਨਹੀਂ ਉਠਾ ਸਕਦੇ, ਇਹਦਾ ਮਤਲਬ ਹੈ ਕਿ ਸਾਡੇ ਮਨ ਦੇ ਵਿੱਚ ਵਤਨ ਵਾਸਤੇ ਪਿਆਰ ਨਹੀਂ ਤੇ ਨਾ ਹੀ ਕੁਰਬਾਨੀ ਦੀ ਭਾਵਨਾ ਹੈ। ਕਹਿੰਦੇ ਕਿ ਜਿਸ ਤਰ੍ਹਾਂ ਲਾਲਚੀ ਇਨਸਾਨ ਨੂੰ ਚਲਾਉਣ ਲਈ ਉਸਦੀ ਭੁੱਖ ਹੈ, ਇਸੇ ਤਰ੍ਹਾਂ ਨੇਕ ਇਨਸਾਨ ਨੂੰ ਹਰਕਤ ਵਿੱਚ ਲਿਆਉਣ ਵਾਲੀ ਉਸਦੀ ਸ਼ਕਤੀ ਅਣਖ ਹੈ। ਹੁਣ ਕਹਿੰਦੇ ਕਿ ਲਾਲਚੀ ਬੰਦਾ ਜਿਹੜਾ, ਲਾਲਚੀ ਬੰਦਾ ਲਾਲਚ ਕਿਉਂ ਕਰਦਾ ਹੈ? ਕਿਉਂਕਿ ਉਸ ਨੂੰ ਚੀਜ਼ਾਂ ਪ੍ਰਾਪਤ ਕਰਨ ਦੀ ਭੁੱਖ ਹੁੰਦੀ ਹੈ। ਉਹ ਕਹਿੰਦਾ ਕਿ ਮੇਰੇ ਕੋਲ ਇੱਕ ਚੀਜ਼ ਹੈ ਤੇ ਮੇਰੇ ਕੋਲ ਦੂਜੀ ਵੀ ਆਏ, ਤੀਜੀ ਵੀ ਆਏ। ਮਤਲਬ ਇੰਨਾ ਲਾਲਚੀ ਹੈ, ਇੰਨਾ ਭੁੱਖਾ ਹੈ ਕਿ ਉਹ ਸਿਰਫ ਆਪਣੇ ਬਾਰੇ ਪੁੱਛਦਾ, ਵੇਖਦਾ, ਆਪਣੇ ਬਾਰੇ ਹੀ ਸੋਚਦਾ, ਠੀਕ ਹੈ। ਜੇ ਉਸ ਲਾਲਚੀ ਇਨਸਾਨ ਦੇ ਕੋਲ ਥੋੜ੍ਹੇ ਕੱਪੜੇ ਨੇ, ਉਹ ਕਹਿੰਦਾ ਕਿ ਮੇਰੇ ਕੋਲ ਜ਼ਿਆਦਾ ਆਉਣ। ਜੇ ਉਹਦੇ ਕੋਲ ਖਾਣਾ ਥੋੜ੍ਹਾ, ਉਹ ਸੋਚਦਾ ਕਿ ਜ਼ਿਆਦਾ ਹੋਏ। ਜੇ ਉਹਦੇ ਕੋਲ ਪੈਸੇ ਥੋੜ੍ਹੇ ਨੇ, ਉਹ ਸੋਚਦਾ ਕਿ ਜ਼ਿਆਦਾ ਹੋਏ। ਇਹ ਕੀ ਹੈ? ਉਹਦੀ ਭੁੱਖ ਹੈ, ਠੀਕ ਹੈ। ਕਹਿੰਦੇ ਕਿ ਜਿਸ ਤਰ੍ਹਾਂ ਲਾਲਚੀ ਇਨਸਾਨ ਨੂੰ ਚਲਾਉਣ ਵਾਲੀ ਉਸਦੀ ਭੁੱਖ ਹੈ, ਠੀਕ ਹੈ, ਇਸੇ ਤਰ੍ਹਾਂ ਜਿਹੜੇ ਨੇਕ ਇਨਸਾਨ ਹੈ ਉਹ ਕਿਸ ਤਰ੍ਹਾਂ ਹਰਕਤ ਵਿੱਚ ਆਉਂਦੇ ਹਨ? ਕਹਿੰਦੇ ਕਿ ਉਹਨਾਂ ਨੂੰ ਹਰਕਤ ਵਿੱਚ ਲਿਆਉਣ ਵਾਲੀ ਉਹਨਾਂ ਦੀ ਅਣਖ ਹੈ, ਠੀਕ ਹੈ। ਹੁਣ ਵੇਖੋ ਕਿੰਨੇ ਫਰੀਡਮ ਫਾਈਟਰ ਸੀ ਜਿਨ੍ਹਾਂ ਨੇ ਆਪਣੇ ਦੇਸ਼ ਵਾਸਤੇ ਕੁਰਬਾਨੀ ਦਿੱਤੀ, ਤੇ ਕਹਿੰਦੇ ਉਹਨਾਂ ਦੀ ਅਣਖ ਹੀ ਨਾ, ਉਹਨਾਂ ਦੇ ਵਾਸਤੇ ਹੀ ਉਹ ਇਨਸਾਨ ਜਿਹੜੇ ਹਰਕਤ ਵਿੱਚ ਆਏ, ਠੀਕ ਹੈ। ਉਹਨਾਂ ਦੀ ਅਣਖ ਦੇ ਕਰਕੇ ਹੀ ਉਹਨਾਂ ਵਿੱਚ ਦੇਸ਼ ਪਿਆਰ ਦਾ ਜਜ਼ਬਾ ਪੈਦਾ ਹੋਇਆ, ਠੀਕ ਹੈ, ਤੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਕਹਿੰਦੇ ਕਿ ਜੋ ਬੇਆਸਰੇ ਪਰਿਵਾਰ ਦੀ ਰੱਖਿਆ ਲਈ ਉਸ ਨੂੰ ਆਪਣੀ ਜਾਨ ਦੀ ਕੁਰਬਾਨੀ ਦੇਣ ਲਈ ਉਤਸ਼ਾਹਿਤ ਕਰਦੇ ਹਨ। ਕੀ ਕਰਦੇ ਨੇ? ਜਿਹੜਾ ਕਿ ਉਹਨਾਂ ਦੀ ਅਣਖ ਹੈ ਨਾ ਜਿਹੜੀ, ਇਹੀ ਆਪਣੇ ਬੇਆਸਰੇ ਪਰਿਵਾਰ ਦੀ ਰੱਖਿਆ ਕਰਨ ਲਈ ਤੇ ਉਸ ਨੂੰ ਆਪਣੀ ਜਾਨ ਦੀ ਕੁਰਬਾਨੀ ਲਈ ਉਤਸ਼ਾਹਿਤ, ਉਤਸ਼ਾਹਿਤ ਮਤਲਬ ਉਸ ਚੀਜ਼ ਵਾਸਤੇ, ਕੁਰਬਾਨੀ ਵਾਸਤੇ ਜੋਸ਼ ਭਰਦੀ ਹੈ, ਉਸ ਦੀ ਅਣਖ ਭਰਦੀ ਹੈ ਜੋਸ਼ ਉਸ ਵਾਸਤੇ, ਠੀਕ ਹੈ। ਫਿਰ ਹੈਗਾ ਸਾਡਾ ਨੈਕਸਟ ਪੁਆਇੰਟ, ਕਹਿੰਦੇ ਕਿ ਘਰ ਨੂੰ ਵਤਨ ਤੇ ਵਤਨ ਨੂੰ ਘਰ ਬਣਾਉਣਾ, ਠੀਕ ਹੈ। ਇਹਦੇ ਵਿੱਚ ਕੀ ਪੜ੍ਹਾਂਗੇ? ਕਹਿੰਦੇ ਕਿ ਵਤਨ ਦੇ ਪਿਆਰ ਨੂੰ ਜਗਾਉਣ ਲਈ ਜ਼ਰੂਰੀ ਹੈ ਕਿ ਘਰ ਦੇ ਜੀਵਨ ਦੀ ਨੀਂਹ ਜੀਵਨ ਦੀਆਂ ਡੂੰਘੀਆਂ ਤਹਿਆਂ 'ਤੇ ਰੱਖੀ ਜਾਏ। ਹੁਣ ਵੇਖੋ, ਜਿਸ ਇਨਸਾਨ ਦੇ ਮਨ ਵਿੱਚ ਆਪਣੀ ਫੈਮਿਲੀ, ਆਪਣੇ ਬੱਚਿਆਂ, ਆਪਣੇ ਪਰਿਵਾਰ ਸੰਬੰਧੀ ਪਿਆਰ ਹੈ, ਤੇ ਉਹ ਕੀ ਕਰੇਗਾ? ਵਤਨ ਨਾਲ ਪਿਆਰ ਕਰੇਗਾ। ਇਸ ਕਰਕੇ ਕੀ ਕਹਿੰਦਾ ਕਿ ਵਤਨ ਦਾ ਪਿਆਰ ਜਗਾਉਣ, ਮਤਲਬ ਇਨਸਾਨ ਦੇ ਵਿੱਚ ਪੈਦਾ ਕਰਨ ਲਈ, ਜਗਾਉਣ ਲਈ ਕੀ ਜ਼ਰੂਰੀ ਹੈ ਕਿ ਘਰ ਦੇ ਜੀਵਨ ਦੀ ਨੀਂਹ ਜੀਵਨ ਦੀਆਂ ਡੂੰਘੀਆਂ ਤਹਿਆਂ 'ਤੇ ਰੱਖੀ ਜਾਵੇ। ਕਹਿਣ ਦਾ ਮਤਲਬ ਹੈ ਕਿ ਇਨਸਾਨ ਆਪਣੇ ਘਰ ਦੇ ਹਰ ਇੱਕ ਪਰਸਨ, ਹਰ ਇੱਕ ਮਾਂ, ਭੈਣ, ਮਾਤਾ ਪਿਤਾ, ਪਰਿਵਾਰ ਦੇ ਸੰਬੰਧੀ ਆਪਣੀਆਂ ਜ਼ਿੰਮੇਵਾਰੀਆਂ ਤੇ ਡੂੰਘਾ ਪਿਆਰ ਮੁਹੱਬਤ ਰੱਖੇ, ਠੀਕ ਹੈ। ਫਿਰ ਕੀ ਹੋਏਗਾ? ਵਤਨ ਨਾਲ ਪਿਆਰ ਉਹਦੇ ਮਨ ਵਿੱਚ ਜਗੇਗਾ। ਕਹਿੰਦੇ ਕਿ ਜਨਾਨੀ ਤੇ ਮਰਦ ਇੱਕ ਦੂਜੇ ਦੇ ਸਰੀਰਕ ਸਾਥੀ ਹੀ ਨਾ ਹੋਣ, ਠੀਕ ਹੈ, ਕਿ ਜਿਹੜੀ ਜਨਾਨੀ ਹੈ ਤੇ ਮਰਦ ਨੇ, ਉਹ ਇੱਕ ਦੂਜੇ ਦੇ ਸਰੀਰਕ ਸਾਥੀ ਹੀ ਨਾ ਹੋਣ, ਸਗੋਂ ਇੱਕ ਦੂਜੇ ਦੇ ਦੁੱਖ ਵਿੱਚ ਵੀ ਸਾਥੀ ਬਣਨ, ਠੀਕ ਹੈ। ਜੇ ਹਸਬੈਂਡ ਨੂੰ ਕੋਈ ਪ੍ਰੋਬਲਮ ਹੈ, ਠੀਕ ਹੈ, ਤੇ ਵਾਈਫ ਨੂੰ ਵੇਖਣਾ ਚਾਹੀਦਾ, ਜੇ ਵਾਈਫ ਨੂੰ ਕੋਈ ਪ੍ਰੋਬਲਮ ਹੈ ਤੇ ਹਸਬੈਂਡ ਨੂੰ ਵੇਖਣਾ ਚਾਹੀਦਾ। ਇਸ ਕਰਕੇ ਕਹਿੰਦੇ ਸਰੀਰਕ ਰਿਸ਼ਤਾ ਹੀ ਸਭ ਕੁਝ ਨਹੀਂ ਹੈਗਾ, ਉਹਨਾਂ ਦੇ ਵਿੱਚ ਇਨਸਾਨੀਅਤ ਦਾ ਰਿਸ਼ਤਾ ਵੀ ਹੋਣਾ ਚਾਹੀਦਾ ਹੈ, ਇੱਕ ਦੂਜੇ ਦੀ ਫੀਲਿੰਗ ਨੂੰ ਸਮਝਣ ਦਾ ਵੀ ਰਿਸ਼ਤਾ ਹੋਣਾ ਚਾਹੀਦਾ। ਫਿਰ ਕਹਿੰਦੇ ਜੇਕਰ ਅਸੀਂ ਆਪਣੀ ਮਾਂ, ਭੈਣ ਤੇ ਪਰਿਵਾਰ ਉੱਪਰ ਬਿਪਤਾ ਆਉਣ ਤੇ ਉਹਨਾਂ ਦਾ ਆਸਰਾ ਬਣ ਕੇ ਉਹਨਾਂ ਲਈ ਕੁਰਬਾਨੀ ਦੇਣ ਲਈ ਤਿਆਰ ਹੋ ਜਾਵਾਂਗੇ, ਤਾਂ ਉਦੋਂ ਹੀ ਅਸੀਂ ਘਰ ਨੂੰ ਵਤਨ ਤੇ ਵਤਨ ਨੂੰ ਘਰ ਬਣਾਉਣ ਵਿੱਚ ਸਫਲ ਹੋਵਾਂਗੇ। ਫਿਰ ਅੱਗੇ ਕਹਿੰਦੇ ਨੇ ਕਿ ਜੇਕਰ ਸਾਡੇ ਵਿੱਚ ਆਪਣੀ ਮਾਂ, ਭੈਣ ਤੇ ਪਰਿਵਾਰ ਜਦੋਂ ਕੋਈ ਪ੍ਰੋਬਲਮ ਆ ਜਾਂਦੀ, ਇਹ ਨਹੀਂ ਕਿ ਉਹਨਾਂ ਨੂੰ ਬੇਆਸਰਾ ਛੱਡ ਦੇਣਾ, ਸਗੋਂ ਉਹਦਾ ਆਸਰਾ ਬਣਨਾ ਚਾਹੀਦਾ, ਉਹਨਾਂ ਦਾ ਆਸਰਾ ਬਣਨਾ ਚਾਹੀਦਾ ਤੇ ਉਹਨਾਂ ਦੇ ਵਾਸਤੇ ਕੁਰਬਾਨੀ ਲਈ ਤਿਆਰ ਹੋ ਜਾਣਾ ਚਾਹੀਦਾ। ਤਾਂ ਹੀ ਅਸੀਂ ਕੀ ਕਰਾਂਗੇ? ਆਪਣੇ ਘਰ ਨੂੰ ਵਤਨ, ਠੀਕ ਹੈ, ਘਰ ਨੂੰ ਵਤਨ ਬਣਾਵਾਂਗੇ ਤੇ ਵਤਨ ਨੂੰ ਘਰ ਬਣਾਉਣ ਵਿੱਚ ਸਫਲ ਹੋ ਜਾਵਾਂਗੇ। ਕਹਿੰਦੇ ਕਿ ਅਜਿਹਾ ਕਰਕੇ ਹੀ ਸਾਡੇ ਵਿੱਚ ਆਚਰਣ ਆਵੇਗਾ। ਕਿਸ ਤਰ੍ਹਾਂ? ਕਿ ਆਪਣੇ ਮਾਂ, ਭੈਣ ਤੇ ਪਰਿਵਾਰ ਉੱਤੇ ਜਦੋਂ ਬਿਪਤਾ ਆਈ ਹੈ ਤਾਂ ਉਹਦਾ ਆਸਰਾ ਬਣਨਾ, ਠੀਕ ਹੈ, ਇਹਦੇ ਆਸਰਾ ਬਣਨ ਦੇ ਨਾਲ ਅਸੀਂ ਘਰ ਨੂੰ ਵਤਨ ਤੇ ਵਤਨ ਨੂੰ ਘਰ ਬਣਾਵਾਂਗੇ ਤੇ ਅਜਿਹਾ ਕਰਕੇ ਸਾਡੇ ਵਿੱਚ ਉਹ ਆਚਰਣ ਆਏਗਾ। ਕਿਹੜਾ ਆਚਰਣ ਆਏਗਾ? ਕਹਿੰਦੇ ਕਿ ਜੋ ਕਿ ਦੇਸ਼ ਨੂੰ ਪਿਆਰ ਕਰਨ ਵਾਲੇ ਜਾਪਾਨੀਆਂ, ਫਰਾਂਸੀਸੀਆਂ ਜਾਂ ਅੰਗਰੇਜ਼ਾਂ ਵਿੱਚ ਵਿਖਾਈ ਦਿੱਤਾ ਸੀ। ਕਹਿੰਦੇ ਕਿ ਜਿਹੜੇ ਜਾਪਾਨੀ ਲੋਕ ਆਪਣੇ ਦੇਸ਼ ਨੂੰ ਪਿਆਰ ਕਰਦੇ ਸੀ, ਅੰਗਰੇਜ਼ ਲੋਕ ਆਪਣੇ ਦੇਸ਼ ਨੂੰ ਪਿਆਰ ਕਰਦੇ ਸੀ, ਉਹੋ ਜਿਹਾ ਸਾਡਾ ਆਚਰਣ ਜਿਹੜਾ ਬਣ ਜਾਏਗਾ, ਠੀਕ ਹੈ ਬੇਟਾ। ਫਿਰ ਅਗਲਾ ਹੈਗਾ, ਕਹਿੰਦੇ ਕਿ ਅਸਲ ਜੀਵਨ ਤੀਬਰ ਦੁੱਖਾਂ ਵਿੱਚ ਹੈ। ਅਸਲ ਜੀਵਨ ਕਹਿੰਦੇ ਕਿ ਦੁੱਖਾਂ ਦੇ ਵਿੱਚ, ਦੁੱਖਾਂ ਨੂੰ ਸਹਿ ਕੇ, ਠੀਕ ਹੈ, ਦੁੱਖਾਂ ਦੇ ਵਿੱਚ ਹੀ ਜਿਹੜਾ ਅਸਲੀ ਜੀਵਨ ਹੈ। ਕਹਿੰਦੇ ਕਿ ਸੁੱਖ ਵਿੱਚ ਨਹੀਂ ਹੈ, ਦੁੱਖ ਵਿੱਚ ਅਸਲੀ ਜੀਵਨ ਹੈ। ਪੜ੍ਹਦੇ ਹਾਂ, ਕਹਿੰਦੇ ਕਿ ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖ ਦਾਰੂ, ਦਾਰੂ ਮਤਲਬ ਦਵਾਈ, ਠੀਕ ਹੈ। ਕਹਿੰਦੇ ਤੁਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹੈ, ਜਿਸ ਦਾ ਅਰਥ ਹੈ ਕਿ ਜਿਹੜਾ ਦੁੱਖ ਹੈ ਉਹ ਦਾਰੂ ਹੈ, ਦਾਰੂ ਮਤਲਬ ਦਵਾਈ ਹੈ, ਤੇ ਜਿਹੜਾ ਸੁੱਖ ਹੈ ਉਹ ਰੋਗ ਹੈ। ਕਹਿੰਦੇ ਜਿੰਨਾ ਇਨਸਾਨ ਨੂੰ ਸੁੱਖ ਹੋਵੇ, ਉਹਨੂੰ ਸੁਵਿਧਾਵਾਂ ਮਿਲਣ, ਤਾਂ ਉਹਦੇ ਸਰੀਰ ਨੂੰ ਰੋਗ ਲੱਗ ਜਾਂਦਾ ਹੈ, ਠੀਕ ਹੈ। ਇਸ ਲਈ ਅਸਲ ਜੀਵਨ ਖੁਸ਼ੀਆਂ ਵਿੱਚ ਨਹੀਂ, ਸਗੋਂ ਤੀਬਰ ਦੁੱਖਾਂ ਦੇ ਵਿੱਚ ਹੈ। ਇਹ ਮਹਾਨ ਜਿਹੜੇ ਮਹਾਤਮਾ ਪੁਰਸ਼ ਨੇ, ਉਹਨਾਂ ਦੀ ਫੀਲਿੰਗ ਹੈ। ਅਸੀਂ ਆਮ ਇਨਸਾਨ ਕੀ ਕਹਿੰਦੇ, ਨਹੀਂ, ਸਾਨੂੰ ਵੀ ਸੁੱਖ ਮਿਲਣਾ ਚਾਹੀਦਾ, ਠੀਕ ਹੈ। ਦੁੱਖ ਵਾਲੀ ਅਸੀਂ ਕੋਈ ਗੱਲ ਹੀ ਨਹੀਂ ਕਰਦੇ, ਦੁੱਖ ਵਾਲੀ ਅਸੀਂ ਕੋਈ ਗੱਲ ਹੀ ਨਹੀਂ ਸੁਣਨਾ ਚਾਹੁੰਦੇ। ਅਸੀਂ ਸਿਰਫ ਚਾਹੁੰਦੇ ਕਿ ਆਪਣੀ ਜ਼ਿੰਦਗੀ ਵਿੱਚ ਜਿਹੜਾ ਖੁਸ਼ੀਆਂ ਹੀ ਖੁਸ਼ੀਆਂ ਹੋਣ, ਪਰ ਇਸ ਤਰ੍ਹਾਂ ਨਹੀਂ ਹੈਗਾ, ਠੀਕ ਹੈ। ਜਿਸ ਤਰ੍ਹਾਂ ਦਿਨ ਤੇ ਰਾਤ ਹੁੰਦੀ ਹੈ, ਉਸੇ ਤਰ੍ਹਾਂ ਦੁੱਖ ਤੇ ਸੁੱਖ ਵੀ ਹੁੰਦੇ ਆ, ਖੁਸ਼ੀ ਤੇ ਗਮੀ ਵੀ ਹੁੰਦੀ ਹੈ। ਸਾਡੇ ਮਹਾਤਮਾ ਜੀ ਕਹਿੰਦੇ ਨੇ, ਠੀਕ ਹੈ, ਸਾਡੇ ਮਹਾਨ ਪੁਰਸ਼ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਬਾਣੀ ਦੇ ਵਿੱਚ ਕਿ ਦੁੱਖ ਦਾਰੂ ਹੈ ਤੇ ਸੁੱਖ ਰੋਗ ਭਇਆ, ਠੀਕ ਹੈ। ਜੇ ਇਨਸਾਨ ਨੂੰ ਦੁੱਖ ਨਾ ਹੋਵੇ, ਬੰਦਾ ਤੇ ਰੱਬ ਨੂੰ ਭੁੱਲ ਜਾਵੇ, ਠੀਕ ਹੈ। ਇਨਸਾਨ ਨੂੰ ਦੁੱਖ ਨਹੀਂ ਹੈ ਤੇ ਬੰਦਾ ਰੱਬ ਨੂੰ ਯਾਦ ਨਹੀਂ ਕਰਦਾ। ਇਸ ਕਰਕੇ ਕੀ ਕਰਦਾ ਹੈ ਕਿ ਅਸਲ ਜਿਹੜਾ ਜੀਵਨ ਆ, ਉਹ ਦੁੱਖਾਂ ਦੇ ਵਿੱਚ ਹੈ। ਤਾਂ ਜੋ ਪਰਮਾਤਮਾ ਨੇ ਵੇਖੋ ਹਰ ਇਨਸਾਨ ਨੂੰ ਬਣਾਇਆ ਤੇ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਕਮੀਆਂ ਪੇਸ਼ੀਆਂ ਛੱਡੀਆਂ ਨੇ, ਤਾਂ ਜੋ ਉਹ ਪਰਮਾਤਮਾ ਨੂੰ ਯਾਦ ਕਰੇ। ਕੋਈ ਵੀ ਇਨਸਾਨ ਪਰਫੈਕਟ ਨਹੀਂ ਹੈ, ਠੀਕ ਹੈ। ਕਿਸੇ ਦੇ ਵਿੱਚ ਉਹ ਮਤਲਬ ਹੈ ਹੀ ਨਹੀਂ ਕੋਈ, ਕਹਿਣ ਦਾ ਮਤਲਬ ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ, ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹਦੇ ਵਿੱਚ ਸਾਰੀ ਜ਼ਿੰਦਗੀ ਦੀਆਂ ਜਿਹੜੀਆਂ ਕੁਆਲਿਟੀਜ਼ ਹੋਣ, ਜਿਹੜੀਆਂ ਇੱਕ ਲਾਈਫ ਵਾਸਤੇ ਚਾਹੀਦੀਆਂ। ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਕਮੀ ਹੈਗੀ ਹੈ, ਠੀਕ ਹੈ। ਇਹ ਕਮੀ ਕਿਉਂ ਰੱਖੀ ਪਰਮਾਤਮਾ ਨੇ? ਕਿਉਂਕਿ ਉਹ ਨਹੀਂ ਚਾਹੁੰਦਾ ਕਿ ਇਨਸਾਨ ਜਿਹੜਾ ਪਰਮਾਤਮਾ ਨੂੰ ਭੁੱਲ ਜਾਏ, ਠੀਕ ਹੈ। ਨੈਕਸਟ ਹੈ, ਕਹਿੰਦੇ ਝੂਠੀ ਤੇ ਹਾਸੋਹੀਣੀ ਗੱਲ। ਝੂਠੀ ਮਤਲਬ ਝੂਠ, ਹਾਸੋਹੀਣੀ ਮਤਲਬ ਹੱਸਣ ਵਾਲੀ ਗੱਲ, ਠੀਕ ਹੈ। ਕਹਿੰਦੇ ਕਿ ਇਹ ਝੂਠੀ ਤੇ ਹਾਸੋਹੀਣੀ ਗੱਲ ਹੈ ਕਿ ਜੀਵਨ ਦੇ ਦੁੱਖਾਂ ਨੂੰ ਅਨੁਭਵ ਨਾ ਕਰਨ ਵਾਲਿਆਂ ਦੁਆਰਾ ਰਚੇ ਦੇਸ਼ ਪਿਆਰ ਦੇ ਗੀਤ ਤੇ ਟੱਪੇ ਗਾਉਣ ਨਾਲ ਦੇਸ਼ ਪਿਆਰ ਪੈਦਾ ਕੀਤਾ ਜਾ ਸਕਦਾ। ਕਹਿੰਦੇ ਕਿ ਇਹ ਗੱਲ ਤੇ ਬਹੁਤ ਝੂਠੀ ਹੈ ਤੇ ਨਾਲੇ ਹੱਸਣ ਵਾਲੀ ਹੈ। ਜਿੰਨਾ ਚਿਰ ਅਸੀਂ ਜੀਵਨ ਦੇ ਦੁੱਖਾਂ ਦਾ ਅਨੁਭਵ ਨਹੀਂ ਕਰਦੇ, ਠੀਕ ਹੈ, ਤੇ ਉਹ ਇਨਸਾਨ ਜਿਹੜੇ ਦੇਸ਼ ਪਿਆਰ ਦੇ ਗੀਤ ਤੇ ਟੱਪੇ ਗਾਉਂਦੇ ਨੇ, ਮੈਂ ਕਹਿੰਦੇ ਕਿ ਟੱਪੇ ਤੇ ਦੇਸ਼ ਪਿਆਰ ਦੇ ਗੀਤ ਸੁਣ ਕੇ ਕਿਸੇ ਵੀ ਇਨਸਾਨ ਦੇ ਵਿੱਚ ਦੇਸ਼ ਪਿਆਰ ਦਾ ਜਜ਼ਬਾ ਪੈਦਾ ਨਹੀਂ ਕੀਤਾ ਜਾ ਸਕਦਾ। ਕਹਿੰਦੇ ਕਿ ਦੇਸ਼ ਪਿਆਰ ਪੈਦਾ ਕਰਨ ਵਾਲੇ ਗੀਤ ਤੁਕਬੰਦੀ ਨਹੀਂ ਹਨ। ਕਹਿੰਦੇ ਕਿ ਜਿਹੜੇ ਦੇਸ਼ ਪਿਆਰ ਗੀਤ ਗਾਉਂਦੇ ਨੇ ਦੇਸ਼ ਪਿਆਰ ਦੇ, ਉਹ ਤੁਕਬੰਦੀ ਨਹੀਂ ਹੈ। ਤੁਕਬੰਦੀ ਮਤਲਬ ਰਲਦੀਆਂ ਮਿਲਦੀਆਂ ਗੱਲਾਂ, ਠੀਕ ਹੈ। ਕਹਿੰਦੇ ਕਿ ਸਗੋਂ ਉਹ ਜਿਉਂਦੇ ਲੋਕਾਂ ਤੇ ਤਿੱਖਾ ਵਚਨ ਹੁੰਦੇ ਹਨ। ਕਹਿੰਦੇ ਕਿ ਇਹ ਗੀਤ ਜਿਹੜੇ ਨੇ ਉਹ ਕੁਰਬਾਨੀਆਂ ਵਾਲੇ ਨਹੀਂ ਹੁੰਦੇ, ਦੇਸ਼ ਪਿਆਰ ਵਾਲੇ ਨਹੀਂ ਹੁੰਦੇ, ਇਹ ਸਗੋਂ ਜਿਹੜੇ ਲੋਕ ਨੇ ਉਹਨਾਂ ਤੇ ਤਿੱਖਾ ਵਚਨ ਹੁੰਦੇ ਨੇ, ਤਿੱਖੇ ਤੀਰ ਵਾਂਗ ਹੁੰਦੇ ਨੇ। ਕਹਿੰਦੇ ਤਿੱਖੇ ਤੀਰ ਵਾਂਗੂ ਦਿਲਾਂ ਨੂੰ ਚੀਰਦੇ ਹਨ। ਕਹਿੰਦੇ ਕਿ ਇਹ ਉਹ ਗੀਤ ਨੇ ਜਿਹੜੇ ਕਿ ਆਮ ਲੋਕਾਂ ਦੇ, ਜਿਉਂਦੇ ਲੋਕਾਂ ਦੇ ਦਿਲਾਂ ਨੂੰ ਤੀਰ ਵਾਂਗ ਜਿਹੜੇ ਚੀਰਦੇ ਨੇ, ਠੀਕ ਹੈ। ਅਤੇ ਜਿਉਂਦਾ ਉਹੀ ਹੈ ਜੋ ਚੰਗੇ ਜੀਵਨ ਲਈ ਮਰ ਚੁੱਕਾ ਹੈ। ਫਿਰ ਇਹਦੇ ਵਿੱਚ ਕਹਿੰਦੇ ਨੇ ਕਿ ਇਨਸਾਨ ਜਿੰਦਾ ਉਹੀ ਹੈ ਜੋ ਚੰਗੇ ਕੰਮ ਕਰਦਾ ਹੈ ਤੇ ਚੰਗੇ ਜੀਵਨ ਲਈ ਮਰਦਾ ਹੈ। ਕਹਿਣ ਦਾ ਭਾਵ ਹੈ ਕਿ ਜਿਸ ਇਨਸਾਨ ਦੇ ਵਿੱਚ ਕੁਰਬਾਨੀ ਦੀ ਭਾਵਨਾ ਹੈਗਾ, ਉਹਦਾ ਜੀਵਨ ਚੰਗਾ ਹੈ ਤੇ ਕੁਰਬਾਨੀ ਵਾਸਤੇ ਮਰ ਜਾਣਾ ਵੀ ਉਹਦਾ ਚੰਗਾ ਹੈ। ਫਿਰ ਕਹਿੰਦੇ ਕਿ ਦੇਸ਼ ਭਗਤੀ ਦਾ ਬੀਜ। ਹੁਣ ਇਹ ਕੀ ਹੈ, ਇਹ ਪੜ੍ਹਦੇ ਹਾਂ। ਕਹਿੰਦੇ ਕਿ ਦਿਲਾਂ ਅੰਦਰ ਪਏ ਦੇਸ਼ ਭਗਤੀ ਦੇ ਬੀਜ ਨੂੰ ਉੱਗਣ ਲਈ। ਹੁਣ ਵੇਖੋ, ਜਿਸ ਤਰ੍ਹਾਂ ਅਸੀਂ ਬੂਟਾ ਲਾਉਂਦੇ ਹਾਂ, ਕੋਈ ਬੂਟਾ ਬੀਜ ਬੀਜਦੇ ਹਾਂ, ਫਿਰ ਉਹ ਹੌਲੀ ਹੌਲੀ ਉੱਗਦਾ ਹੈ, ਠੀਕ ਹੈ, ਵੱਧਦਾ ਹੈ, ਫਿਰ ਫਲ ਦਿੰਦਾ ਹੈ। ਇਸੇ ਤਰ੍ਹਾਂ ਕਹਿੰਦੇ ਕਿ ਦਿਲਾਂ ਅੰਦਰ ਪਏ ਦੇਸ਼ ਭਗਤੀ ਦੇ ਬੀਜ ਨੂੰ ਉੱਗਣ ਲਈ, ਠੀਕ ਹੈ, ਵਧਣ ਲਈ ਅਤੇ ਮੁੜ ਉਖਾੜਨ ਲਈ ਸਦੀਆਂ ਲੱਗਦੀਆਂ ਹਨ। ਕਿਸੇ ਵੀ ਚੀਜ਼ ਨੂੰ ਜਿਹੜਾ ਬੇਟਾ ਉਹਨੂੰ ਪੈਦਾ ਕਰਨਾ, ਉਹਨੇ ਵਧਣ ਵਾਸਤੇ ਤੇ ਉਹਨੂੰ ਉਜਾੜਨ, ਉਖੇੜਨ ਵਾਸਤੇ, ਠੀਕ ਹੈ, ਉਖੇੜਨ ਵਾਸਤੇ ਸਦੀਆਂ ਲੱਗ ਜਾਂਦੀਆਂ, ਠੀਕ ਹੈ। ਕਹਿੰਦੇ ਕਿ ਇਹ ਨਾ ਤਾਂ ਸੌਖਾ ਉੱਗਦਾ ਹੈ ਤੇ ਨਾ ਹੀ ਇਸ ਦਾ ਆਸਾਨੀ ਨਾਲ ਵਿਕਾਸ ਹੁੰਦਾ। ਹੁਣ ਵੇਖੋ, ਜੇ ਕਿਸੇ ਬੱਚੇ ਦੀ ਐਗਜ਼ਾਮਪਲ ਲੈ ਲੈਂਦੇ ਹਾਂ, ਜੇ ਕਿਸੇ ਬੱਚੇ ਦੇ ਵਿੱਚ ਕੁਝ ਭੈੜੀਆਂ ਆਦਤਾਂ ਪੈ ਜਾਣ ਤਾਂ ਉਹਨਾਂ ਨੂੰ ਦੂਰ ਕਰਨਾ ਬਹੁਤ ਮੁਸ਼ਕਲ ਹੈ। ਜਿਹੜੀਆਂ ਭੈੜੀਆਂ ਚੀਜ਼ਾਂ ਏ, ਉਹ ਬੰਦਾ ਜਿਹੜਾ ਬੱਚਾ ਹੈ ਉਹ ਛੇਤੀ ਸਿੱਖ ਲੈਂਦਾ ਅਤੇ ਜਿਹੜੀਆਂ ਚੰਗੀਆਂ ਗੱਲਾਂ ਉਹ ਬੱਚਾ ਛੇਤੀ ਨਹੀਂ ਸਿੱਖਦਾ, ਉਹਨੂੰ ਟਾਈਮ ਲੱਗਦਾ, ਠੀਕ ਹੈ। ਇਸੇ ਤਰ੍ਹਾਂ ਜਿਹੜਾ ਬੀਜ ਹੈ, ਜਿਹੜਾ ਦਿਲਾਂ ਦੇ ਵਿੱਚ ਦੇਸ਼ ਭਗਤੀ ਦਾ ਬੀਜ ਹੈ, ਉਹਨੂੰ ਉੱਗਣ ਵਾਸਤੇ, ਉਹਨੂੰ ਵਧਣ ਵਾਸਤੇ ਅਤੇ ਮੁੜ ਖੇੜਨ ਲਈ ਕੀ ਕਰਦੇ ਆ? ਸਦੀਆਂ ਲੱਗਦੀਆਂ ਹਨ। ਇਹ ਨਾ ਤਾਂ ਸੌਖਾ ਉੱਗਦਾ ਹੈ ਅਤੇ ਨਾ ਹੀ ਇਹ ਆਸਾਨੀ ਨਾਲ ਇਸ ਦਾ ਵਿਕਾਸ ਹੁੰਦਾ ਹੈ। ਇਹ ਕਹਿਣਾ ਠੀਕ ਨਹੀਂ ਹੈ ਕਿ ਫਰਾਂਸੀਸੀ ਚੰਮ ਸੱਚ ਨੂੰ ਮੰਨਦੇ ਸਨ। ਚੰਮ ਸੱਚ ਦਾ ਮਤਲਬ ਹੈ ਕਿ ਉੱਪਰਲਾ ਸੱਚ, ਕਿ ਡੂੰਘਾਈ ਤੱਕ ਨਹੀਂ ਜਾਣਾ, ਠੀਕ ਹੈ, ਸਿਰਫ ਉੱਪਰਲਾ ਉੱਪਰਲਾ ਸੱਚ ਜਾਂ ਝੂਠ ਕਹਿ ਲਓ, ਝੂਠੀਆਂ ਜਾਂ ਮਿੱਥਿਆ ਝੂਠ, ਠੀਕ ਹੈ, ਚੰਮ ਸੱਚ ਦਾ ਮਤਲਬ। ਕਿਉਂਕਿ ਜੇਕਰ ਅਜਿਹਾ ਹੁੰਦਾ ਤਾਂ ਪਹਿਲੇ ਸੰਸਾਰ ਯੁੱਧ ਵਿੱਚ, ਫਸਟ ਵਰਲਡ ਵਾਰ, ਠੀਕ ਹੈ, ਪਹਿਲਾ ਸੰਸਾਰ ਯੁੱਧ ਮਤਲਬ ਫਸਟ ਵਰਲਡ ਵਾਰ ਵਿੱਚ ਭੋਗ ਵਿਲਾਸ ਦੇ ਬਿਸਤਰਿਆਂ ਤੋਂ ਉੱਠ ਕੇ ਕੁਰਬਾਨੀਆਂ ਨਾ ਕਰਦੇ ਤੇ ਉੱਥੇ ਹੀ ਮਰ ਜਾਂਦੇ। ਕਹਿੰਦੇ ਕਿ ਜੇਕਰ ਅਸੀਂ ਫਰਾਂਸੀਸੀਆਂ ਨੂੰ ਕਹੀਏ ਕਿ ਉਹ ਸਿਰਫ ਝੂਠੀਆਂ ਤੇ ਉੱਪਰਲਾ ਉੱਪਰਲਾ ਹੀ ਪਿਆਰ ਕਰਦੇ ਸੀ, ਉੱਪਰਲੀ ਆਪਣੀ ਮਤਲਬ ਮੰਨਦੇ ਨੇ ਸੱਚ ਗੱਲਾਂ ਨੂੰ, ਠੀਕ ਹੈ, ਜੇਕਰ ਅਜਿਹਾ ਹੁੰਦਾ ਤਾਂ ਉਹ ਕੀ ਕਰਦੇ? ਪਹਿਲੇ ਵਿਸ਼ਵ ਯੁੱਧ ਵਿੱਚ ਜਾਂ ਫਸਟ ਵਰਲਡ ਵਾਰ ਵਿੱਚ ਭੋਗ ਵਿਲਾਸ ਦੇ ਬਿਸਤਰਿਆਂ ਤੋਂ ਉੱਠ ਕੇ ਕੁਰਬਾਨੀਆਂ ਨਾ ਕਰਦੇ ਤੇ ਉੱਥੇ ਹੀ ਮਾਰੇ ਜਾਂਦੇ। ਕਹਿੰਦੇ ਕਿ ਜੇਕਰ ਇਹ ਮੰਨ ਲਈਏ ਕਿ ਫਰਾਂਸੀਸੀ ਚੰਮ ਦੇ ਪੁਜਾਰੀ ਤੇ ਭੋਗ ਵਿਲਾਸ ਨੂੰ ਮੰਨਦੇ ਸਨ, ਤਾਂ ਸਦੀਆਂ ਵਿੱਚ ਪਲਿਆ ਦੇਸ਼ ਪਿਆਰ ਦਾ ਬੂਟਾ ਸਦੀਆਂ ਵਿੱਚ ਜਾ ਕੇ ਹੀ ਖਤਮ ਹੋਵੇਗਾ। ਹੁਣ ਜਿਸ ਤਰ੍ਹਾਂ ਅਸੀਂ ਉੱਪਰ ਪੜ੍ਹਿਆ, ਕਹਿੰਦੇ ਕਿ ਦੇਸ਼ ਭਗਤੀ ਦਾ ਬੀਜ ਉੱਗਣ ਵਾਸਤੇ, ਵਧਣ ਵਾਸਤੇ ਤੇ ਮੁੜ ਉਖੇੜਨ ਵਾਸਤੇ ਕੀ ਹੁੰਦਾ? ਸਦੀਆਂ ਲੱਗਦਾ। ਤੇ ਕਹਿੰਦੇ ਕਿ ਜੇਕਰ ਅਸੀਂ ਮੰਨ ਲਈਏ ਜਿਹੜੇ ਫਰਾਂਸੀਸੀ ਲੋਕ ਸੀ, ਉਹ ਸਿਰਫ ਉੱਪਰਲਾ ਹੀ ਮਤਲਬ ਸੱਚ ਮੰਨਦੇ ਸੀ, ਡੂੰਘਾਈ ਤੱਕ ਨਹੀਂ ਜਾਂਦੇ ਸੀ ਤੇ ਭੋਗ ਵਿਲਾਸ ਵਿੱਚ ਰਹਿੰਦੇ ਸੀ, ਤੇ ਕਹਿੰਦੇ ਕਿ ਜੇ ਉਹਨਾਂ ਦੇ ਵਿੱਚ ਦੇਸ਼ ਪਿਆਰ ਦਾ ਜਿਹੜਾ ਬੂਟਾ ਸੀ, ਦੇਸ਼ ਪਿਆਰ ਦੀ ਭਾਵਨਾ ਹੈ, ਤੇ ਫਿਰ ਇਹਦਾ ਮਤਲਬ ਇੱਕਦਮ ਹੀ ਥੋੜ੍ਹਾ ਖਤਮ ਹੋ ਗਿਆ। ਉਹਨਾਂ ਨੂੰ ਉਸ ਨੂੰ ਖਤਮ ਹੋਣ ਵਾਸਤੇ ਵੀ ਤਾਂ ਟਾਈਮ ਲੱਗੇਗਾ, ਠੀਕ ਹੈ। ਕਹਿੰਦੇ ਕਿ ਪਰ ਇਹ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਸਦੀਆਂ ਦੀਆਂ ਹਾਰੀਆਂ ਕੌਮਾਂ ਚੰਮ ਸੱਚ ਨੂੰ ਆਪਣਾ ਜੀਵਨ, ਸੌਰੀ, ਅਪਣਾ ਕੇ ਜਿਉਂਦਿਆਂ ਨਹੀਂ ਰਹਿ ਸਕਦੀਆਂ। ਕਹਿੰਦੇ ਕਿ ਨਾਲ ਇਹ ਗੱਲ ਵੀ ਹੈਗੀ ਹੈ, ਇਸ ਗੱਲ ਨੂੰ ਮਤਲਬ ਠੁਕਰਾਇਆ ਨਹੀਂ ਜਾ ਸਕਦਾ ਕਿ ਜਿਹੜੀਆਂ ਹਾਰੀਆਂ ਕੌਮਾਂ ਨੇ ਉਹ ਕੀ ਕਰਦੇ? ਚੰਮ ਸੱਚ ਨੂੰ ਅਪਣਾ ਕੇ ਜਿਉਂਦਿਆਂ ਨਹੀਂ ਰਹਿ ਸਕਦੀਆਂ। ਜੇਕਰ ਵਾਕਈ ਲੋਕ ਜਿਹੜੇ ਉੱਪਰਲੀਆਂ ਗੱਲਾਂ ਨੂੰ ਆਪ ਉੱਪਰਲਾ ਉੱਪਰਲਾ ਪਿਆਰ ਕਰਦੇ ਆਪਣੇ ਦੇਸ਼ ਨੂੰ ਜਾਂ ਆਪਣੀ ਐਸ਼ ਪ੍ਰਸਤੀ ਵਿੱਚ ਰਹਿੰਦੇ, ਤੇ ਉਹਨਾਂ ਦੇ ਉਹ ਜਿਉਂਦੇ ਹੀ ਨਹੀਂ ਰਹਿ ਸਕਦੇ ਸੀ, ਠੀਕ ਹੈ। ਫਿਰ ਹੈਗਾ ਕਹਿੰਦੇ ਕਿ ਹਿੰਦੁਸਤਾਨੀਆਂ ਵਿੱਚ ਦੇਸ਼ ਪਿਆਰ। ਕਹਿੰਦੇ ਹਿੰਦੁਸਤਾਨੀਆਂ ਵਿੱਚ ਦੇਸ਼ ਪਿਆਰ ਦੀ ਭਾਵਨਾ ਪੈਦਾ ਕਰਨ ਲਈ ਉਹਨਾਂ ਵਿੱਚ ਦਰਦ, ਦੁੱਖ, ਸਾਧਨਾ ਤੇ ਯਤਨ ਭਰਨ ਦੀ ਲੋੜ ਹੈ। ਹੁਣ ਅਸੀਂ ਆ ਗਏ ਆਪਣੇ ਹਿੰਦੁਸਤਾਨ ਦੀ ਗੱਲ ਕਰਦੇ ਹਾਂ। ਕਹਿੰਦੇ ਕਿ ਦੇਸ਼ ਪਿਆਰ ਦੀ ਭਾਵਨਾ ਪੈਦਾ ਕਰਨ ਵਾਸਤੇ ਸਾਡੇ ਵਿੱਚ ਕੀ ਹੋਣਾ ਚਾਹੀਦਾ? ਦਰਦ ਹੋਣਾ ਚਾਹੀਦਾ। ਦਰਦ ਮਤਲਬ ਕਿਸੇ ਦਾ ਦੁੱਖ ਵੇਖ ਕੇ ਉਹਦੇ ਪ੍ਰਤੀ ਸਹਾਨੁਭੂਤੀ ਹੋਣੀ ਚਾਹੀਦੀ ਹੈ, ਦੁੱਖ ਦਰਦ ਹੋਣਾ ਚਾਹੀਦਾ। ਸਾਧਨਾ, ਸਾਧਨਾ ਮਤਲਬ ਕੋਈ ਹੀਲਾ ਵਸੀਲਾ ਕਰਨਾ ਚਾਹੀਦਾ, ਯਤਨ ਕੋਸ਼ਿਸ਼ ਕਰਨੀ ਚਾਹੀਦੀ ਉਸ ਦੁੱਖ ਨੂੰ ਦੂਰ ਕਰਨ ਵਾਸਤੇ, ਠੀਕ ਹੈ। ਇਹ ਚੀਜ਼ਾਂ ਸਾਡੇ ਵਿੱਚ ਭਰਨੀਆਂ ਚਾਹੀਦੀਆਂ, ਠੀਕ ਹੈ। ਸਾਡੇ ਮਨ ਵਿੱਚ ਕਿਸੇ ਦਾ ਦੁੱਖ ਸਮਝਣ ਵਾਸਤੇ, ਠੀਕ ਹੈ, ਉਹਦਾ ਦੁੱਖ ਦੂਰ ਕਰਨ ਵਾਸਤੇ ਯਤਨ ਤੇ ਸਾਧਨ ਭਰਨ ਦੀ ਲੋੜ ਹੈ। ਕਹਿੰਦੇ ਖੱਦਰ ਪਹਿਨਣਾ ਇਸ ਪਾਸੇ ਵੱਲ ਹੀ ਇੱਕ ਕਦਮ ਹੈ। ਹੁਣ ਖੱਦਰ ਪਹਿਨਣਾ ਕੀ ਹੈ? ਠੀਕ ਹੈ, ਜਿਸ ਤਰ੍ਹਾਂ ਖਾਦੀ ਦਾ ਕੱਪੜਾ, ਠੀਕ ਹੈ, ਮਹਾਤਮਾ ਗਾਂਧੀ ਨੇ ਸ਼ੁਰੂ ਕੀਤਾ। ਕਹਿੰਦੇ ਕਿ ਇਹ ਜਿਹੜਾ ਕੁਰਬਾਨੀ ਹੈ, ਇਹ ਜਿਹੜਾ ਦੇਸ਼ ਭਗਤੀ ਦੀ ਭਾਵਨਾ ਸਾਡੇ ਵਿੱਚ ਪੈਦਾ ਹੋਈ, ਤੇ ਉਹ ਹੁਣ ਗਾਂਧੀ ਹੈ, ਮਹਾਤਮਾ ਗਾਂਧੀ ਜੀ ਨੇ, ਤੇ ਉਹਨਾਂ ਦੇ ਵਿੱਚ ਵੀ ਆਪਣੇ ਦੇਸ਼ ਪ੍ਰਤੀ ਪਿਆਰ ਸੀ, ਠੀਕ ਹੈ। ਉਹਨਾਂ ਨੇ ਕੀ ਕੀਤਾ? ਖਾਦੀ ਸ਼ੁਰੂ ਕੀਤੀ, ਬਾਈਕਾਟ ਕੀਤਾ ਅੰਗਰੇਜ਼ਾਂ ਦੀ ਹਰ ਇੱਕ ਚੀਜ਼ ਦਾ ਬਾਈਕਾਟ ਕੀਤਾ ਕਿ ਨਹੀਂ ਪਾਵਾਂਗੇ ਅਸੀਂ ਕੁਛ ਵੀ ਉਹਨਾਂ ਦਾ, ਮਤਲਬ ਉਹੋ ਜਿਹੇ ਉਹਨਾਂ ਦੇ ਬਣਾਏ ਹੋਏ ਕੱਪੜੇ ਨਹੀਂ ਪਾਵਾਂਗੇ, ਬਾਈਕਾਟ ਕਰਤਾ, ਮਤਲਬ ਕਿਸੇ ਵੀ ਚੀਜ਼ ਦਾ ਅਸੀਂ ਸਹਿਯੋਗ ਨਹੀਂ ਦੇਵਾਂਗੇ, ਠੀਕ ਹੈ। ਉਹਨਾਂ ਨੇ ਕੀ ਕੀਤਾ? ਖੱਦਰ ਆਪਣਾ ਜਿਹੜਾ ਖਾਦੀ ਸ਼ੁਰੂ ਕਰਤੀ, ਠੀਕ ਹੈ, ਸੂਤੀ ਕੱਪੜੇ ਪਾਣੇ ਸ਼ੁਰੂ ਕਰ ਦਿੱਤੇ, ਠੀਕ ਹੈ, ਸੂਤ ਕੱਤਣਾ ਸ਼ੁਰੂ ਕਰਤਾ। ਕਹਿੰਦੇ ਕਿ ਸਾਨੂੰ ਆਪਣਾ ਜੀਵਨ ਡੂੰਘਾ ਤੇ ਸਾਦਾ ਰੱਖਣਾ ਚਾਹੀਦਾ ਹੈ। ਡੂੰਘਾ ਤੋਂ ਭਾਵ ਕੀ ਹੈ ਕਿ ਸਾਨੂੰ ਗਹਿਰਾਈ ਨਾਲ ਸੋਚਣਾ ਚਾਹੀਦਾ ਹੈ, ਠੀਕ ਹੈ, ਵਿਚਾਰ ਕਰਨਾ ਚਾਹੀਦਾ, ਕਿਸੇ ਦੀ ਫੀਲਿੰਗ ਨੂੰ ਸਮਝਣਾ ਚਾਹੀਦਾ, ਠੀਕ ਹੈ, ਡੂੰਘਾ ਕਰਨਾ ਚਾਹੀਦਾ, ਸਾਦਾ ਰਹਿਣਾ ਚਾਹੀਦਾ ਤੇ ਖਾਣ ਪੀਣ ਤੇ ਪਹਿਨਣ ਵਿੱਚ ਦੁੱਖ ਸਹਿਣੇ ਚਾਹੀਦੇ। ਹੁਣ ਵੇਖੋ, ਖਾਣ ਪੀਣ ਤੇ ਪਹਿਨਣ ਵਿੱਚ ਹੁਣ ਕਸ਼ਟ ਸਹਿ ਕੇ ਇਨਸਾਨ ਵੀ ਕੰਮ ਕਾਜ ਕਰਦਾ, ਠੀਕ ਹੈ। ਇਨਸਾਨ ਆਪਣੇ ਦੁੱਖ ਵਾਸਤੇ, ਮਤਲਬ ਦੁੱਖ ਨੂੰ ਦੂਰ ਕਰਨ ਵਾਸਤੇ ਕੀ ਕਰਦਾ? ਉਹ ਆਪਣਾ ਮਿਹਨਤ ਕਰਦਾ ਹੈ, ਠੀਕ ਹੈ। ਕਹਿੰਦੇ ਕਿ ਖਾਣ ਪੀਣ ਤੇ ਪਹਿਨਣ ਵਿੱਚ ਦੁੱਖ ਸਹਿਣੇ ਚਾਹੀਦੇ ਨੇ, ਠੀਕ ਹੈ। ਜੇ ਸਾਨੂੰ ਖਾਣ ਪੀਣ ਤੇ ਪਹਿਨਣ ਲਈ ਮਿਹਨਤ ਕਰਨੀ ਪੈਂਦੀ ਹੈ ਤੇ ਇਸ ਦੁੱਖ ਜਿਹੜੇ ਸਾਨੂੰ ਸਹਿਣੇ ਚਾਹੀਦੇ ਨੇ। ਅਤੇ ਮਿਹਨਤ ਵਿੱਚ ਅਸੀਂ ਆਪਣੇ ਆਪ ਨੂੰ ਇੰਨਾ ਮਾਰੀਏ ਕਿ ਸਾਡੀ ਚੰਮ ਦ੍ਰਿਸ਼ਟੀ ਰਹੇ ਹੀ ਨਾ। ਫਿਰ ਕਹਿੰਦੇ ਕਿ ਸਾਨੂੰ ਆਪਣੇ ਆਪ ਨੂੰ ਇੰਨਾ ਮਿਹਨਤੀ ਬਣਾਉਣਾ ਚਾਹੀਦਾ ਕਿ ਸਾਡੇ ਦੇ ਵਿੱਚ ਉੱਪਰਲਾ ਜਿਹੜਾ ਚੰਮ ਦ੍ਰਿਸ਼ਟੀ ਹੈ ਉਹ ਨਾ ਰਹੇ, ਠੀਕ ਹੈ, ਸਿਰਫ ਉੱਪਰਾ ਦਿਖਾਵਾ ਹੀ ਨਾ ਰਹੇ। ਸਾਨੂੰ ਆਪਣੇ ਘਰ ਦੇ ਸੱਚੇ ਤੇ ਸਾਦੇ ਪਿਆਰ ਵਿੱਚ ਵਸਦੇ ਹੋਏ ਆਪਣੇ ਦਿਲਾਂ ਵਿੱਚ ਦੇਸ਼ ਪਿਆਰ ਦੀ ਜੋਤ ਨੂੰ ਜਗਾਉਣਾ ਚਾਹੀਦਾ। ਫਿਰ ਕਹਿੰਦੇ ਕਿ ਸਾਨੂੰ ਆਪਣੇ ਘਰ ਦੇ ਵਿੱਚ ਜਿਸ ਤਰ੍ਹਾਂ ਅਸੀਂ ਆਪਣੇ ਫੈਮਿਲੀ ਮੈਂਬਰ ਨਾਲ ਕਦੇ ਧੋਖਾ ਨਹੀਂ ਕਰ ਸਕਦੇ, ਠੀਕ ਹੈ, ਉਹਨਾਂ ਦੇ ਪ੍ਰਤੀ ਸਾਡਾ ਸੱਚਾ ਤੇ ਸਾਦਾ ਪਿਆਰ ਹੈ, ਠੀਕ ਹੈ। ਕਹਿੰਦੇ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਆਪਣੀ ਫੈਮਿਲੀ ਦੇ ਵਿੱਚ ਪਿਆਰ ਨਾਲ ਰਹਿੰਦੇ ਹਾਂ, ਠੀਕ ਹੈ, ਆਪਣੀ ਫੈਮਿਲੀ ਮੈਂਬਰ ਦੇ ਨਾਲ ਬੜਾ ਸਾਡੇ ਪਿਆਰ ਦੇ ਵਿੱਚ ਕੋਈ ਵਲ ਛਲ ਨਹੀਂ ਹੈ, ਸਾਦਾ ਹੈ ਨਾ, ਸੱਚਾ ਹੈ। ਇਸੇ ਤਰ੍ਹਾਂ ਕਹਿੰਦੇ ਕਿ ਆਪਣੇ ਦੇਸ਼ ਦੇ ਵਿੱਚ, ਆਪਣੇ ਦੇਸ਼ ਲਈ ਆਪਣੇ ਦਿਲਾਂ ਵਿੱਚ ਜਿਹੜੀ ਹੈ ਪਿਆਰ ਦੀ ਜੋਤ ਜਗਾਉਣੀ ਚਾਹੀਦੀ ਹੈ। ਫਿਰ ਸਾਡੇ ਵਿੱਚ ਕੀ ਹੋਏਗਾ? ਆਪਣੇ ਦੇਸ਼ ਵਾਸਤੇ ਪਿਆਰ, ਠੀਕ ਹੈ।
ਫਿਰ ਕਹਿੰਦੇ ਕਿ ਜ਼ਿੰਦਗੀ ਕੁਰਬਾਨ ਕਰਨ ਵਾਲੇ ਜ਼ਿੰਦਗੀ ਨੂੰ ਮਾਣਦੇ ਹਨ। ਇਹਦੇ ਪੁਆਇੰਟ ਵਿੱਚ ਅਸੀਂ ਵੇਖਾਂਗੇ, ਕਹਿੰਦੇ ਕਿ ਜ਼ਿੰਦਗੀ ਨੂੰ ਕੁਰਬਾਨ ਕਰਨ ਵਾਲੇ ਹੀ ਜ਼ਿੰਦਗੀ ਨੂੰ ਮਾਣਦੇ ਹਨ ਤੇ ਚੰਮ ਸੱਚ, ਉੱਪਰਲਾ ਸੱਚ ਜਿਹੜਾ, ਨੂੰ ਮੰਨਣ ਵਾਲੇ ਸਦਾ ਖੁਆਰ ਹੁੰਦੇ ਹਨ। ਮਤਲਬ ਉਹਨਾਂ ਦੀ ਕੋਈ ਦਿਸ਼ਾ ਨਹੀਂ ਹੁੰਦੀ, ਮਤਲਬ ਬੇਆਰਾਮੇ ਹੋ ਜਾਂਦੇ ਨੇ, ਉਹਨਾਂ ਦੀ ਕੋਈ ਦਿਸ਼ਾ ਨਹੀਂ ਹੁੰਦੀ, ਅਵਾਰਾ ਤੇ ਖੁਆਰ ਰਹਿੰਦੇ, ਖੱਜਲ ਖੁਆਰ ਹੋ ਜਾਂਦੇ ਨੇ, ਠੀਕ ਹੈ। ਝੂਠੀਆਂ ਖੁਸ਼ੀਆਂ ਨੂੰ ਮਾਣਨ ਵਾਲੇ ਲੋਕ ਆਪਣੇ ਆਪ ਨਾਲ, ਆਪਣੇ ਸਾਥੀਆਂ ਨਾਲ, ਰੱਬ ਨਾਲ ਤੇ ਦੇਸ਼ ਨਾਲ ਸੱਚਾ, ਇੱਥੇ ਸੱਚਾ ਆਣਾ ਬੇਟਾ, ਟਾਈਪ ਕਰਦੇ ਹੋਇਆ ਮੇਰੇ ਕੋਲ ਗਲਤ ਲਿਖਿਆ ਗਿਆ, ਠੀਕ ਹੈ, ਜਲਦੀ ਵਿੱਚ, ਇੱਥੇ ਸੱਚਾ ਹੈ, ਸੱਸੇ ਅਧਕ ਚੱਚੇ ਕੰਨਾ ਚਾ, ਸੱਚਾ ਪਿਆਰ ਨਹੀਂ ਕਰਦੇ। ਹੁਣ ਕਹਿੰਦੇ ਕਿ ਜਿਹੜੇ ਝੂਠੀਆਂ ਖੁਸ਼ੀਆਂ ਮਾਣਦੇ ਨੇ, ਜਿਹੜੇ ਦਿਲੋਂ ਪਿਆਰ ਨੂੰ ਨਹੀਂ ਜਾਣਦੇ, ਤੇ ਉਹ ਲੋਕ ਕੀ ਕਹਿੰਦੇ ਆਪਣੇ ਆਪ ਨੂੰ ਵੀ, ਠੀਕ ਹੈ, ਆਪਣੇ ਸਾਥੀਆਂ ਨਾਲ, ਰੱਬ ਨਾਲ ਤੇ ਦੇਸ਼ ਨਾਲ ਸੱਚਾ ਪਿਆਰ ਨਹੀਂ ਕਰਦੇ। ਅਜਿਹੇ ਬੰਦੇ ਜੀਵਨ ਦੇ ਦਰਦ ਤੱਕ ਨਹੀਂ ਅੱਪੜ ਸਕਦੇ। ਅੱਪੜ ਮਤਲਬ ਪਹੁੰਚ ਸਕਦੇ। ਜਿਹੜਾ ਬੰਦਾ ਹੈ ਹੀ ਝੂਠਾ ਹੈ, ਠੀਕ ਹੈ, ਉਹਨੂੰ ਝੂਠੀਆਂ ਖੁਸ਼ੀਆਂ ਮਾਣਨ ਵਾਲਾ, ਉਹ ਨਾ ਤੇ ਆਪਣੇ ਨਾਲ, ਨਾ ਆਪਣੇ ਸਾਥੀਆਂ ਨਾਲ, ਨਾ ਰੱਬ ਨਾਲ, ਨਾ ਦੇਸ਼ ਨਾਲ ਸੱਚਾ ਪਿਆਰ ਕਰ ਸਕਦਾ। ਤੇ ਅਜਿਹੇ ਜਿਹੜੇ ਬੰਦੇ ਆ ਜੀਵਨ ਦੇ ਦਰਦ ਤੱਕ ਨਹੀਂ ਪਹੁੰਚ ਸਕਦੇ ਤੇ ਨਾ ਹੀ ਆਪਣੇ ਸਾਹਮਣੇ ਕੋਈ ਆਦਰਸ਼ ਕਾਇਮ ਕਰਕੇ ਕੋਈ ਠੋਸ ਅਮਲ ਨਹੀਂ ਕਰ ਸਕਦੇ। ਹੁਣ ਨਾ ਤਾਂ ਉਹਨਾਂ ਦਾ ਕੋਈ ਜ਼ਿੰਦਗੀ ਦਾ ਮੋਟਿਵ ਹੈ, ਜਿਹੜੇ ਇਹੋ ਜਿਹੇ ਲੋਕ ਨੇ ਉਹਨਾਂ ਦੀ ਜ਼ਿੰਦਗੀ ਦਾ ਕੋਈ ਮੋਟਿਵ ਨਹੀਂ ਹੈ ਤੇ ਨਾ ਹੀ ਕੋਈ ਆਦਰਸ਼ ਕਾਇਮ ਕਰ ਸਕਦੇ ਨੇ ਤੇ ਨਾ ਹੀ ਕੋਈ ਕਾਰਜ ਕਰ ਸਕਦੇ ਨੇ, ਠੀਕ ਹੈ ਬੇਟਾ। ਇਸ ਤਰ੍ਹਾਂ ਜਿਹੜਾ ਸਾਡਾ ਪਹਿਲਾ ਲੈਸਨ ਹੈ ਨਿਬੰਧ ਵਤਨ ਦਾ ਪਿਆਰ, ਉਹਦਾ ਸਾਰ ਕੰਪਲੀਟ ਹੋ ਗਿਆ। ਤੇ ਨੈਕਸਟ ਵੀਡੀਓ ਵਿੱਚ ਅਸੀਂ ਇਹਦਾ ਵਿਸ਼ਾ ਵਸਤੂ ਤੇ ਕਲਾ ਦੇ ਪੱਖ ਤੋਂ ਜਿਹੜਾ ਨਿਬੰਧ ਉਹ ਪੜਾਂਗੇ, ਠੀਕ ਹੈ ਬੇਟਾ। ਇੱਕ ਇੱਕ ਕਰਕੇ ਮੈਂ ਸਾਰੇ ਟੌਪਿਕ ਕਲੀਅਰ ਕਰ ਦਾਂਗੀ, ਨਾਲ ਨਾਲ ਪੜ੍ਹਦੇ ਜਾਓ। ਮਿਲਦੇ ਆ।